ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੇਖਿਓ। ਅੱਜ ਤੁਹਾਨੂੰ ਆਪਾਂ ਟਾਊਨ ਤੇ ਵੀ ਘੁਮਾ ਕੇ ਲੈ ਕੇ ਆਵਾਂਗੇ, ਉੱਥੇ ਵੀ ਤੁਹਾਨੂੰ ਸਾਰੀਆਂ ਸ਼ੋਪਾਂ ਦਿਖਾਵਾਂਗੇ, ਮੋਬਾਈਲਾਂ ਦੀਆਂ, ਬੂਟਾਂ ਦੀਆਂ, ਹਰੇਕ ਚੀਜ਼ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ, ਉਹਨਾਂ ਦਾ ਰੇਟ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਬੱਚਿਆਂ ਦੀ ਸਿਖਲਾਈ ਦੀ ਆਪਾਂ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਵੀਡੀਓ ਜੇ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਸ਼ੇਅਰ ਕਰਕੇ ਜਾਇਆ ਕਰੋ, ਕਮੈਂਟ ਕਰਕੇ ਜਾਇਆ ਕਰੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਜੇ ਕੋਈ ਚੀਜ਼ ਮਿਸ ਹੁੰਦੀ ਅਸੀਂ ਦੁਬਾਰਾ ਹੋਰ ਵੀ ਵਧੀਆ ਪ੍ਰੋਪਰ ਤੇ ਤੁਹਾਡੇ ਵਾਸਤੇ ਇਸੇ ਤਰ੍ਹਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਵੇਖੋ ਬੱਚੇ ਸਿਖਲਾਈ ਲੈ ਰਹੇ ਸੀ ਇੱਥੇ ਅੱਜ ਤੀਰਾਂ ਦੀ, ਨਿਸ਼ਾਨ ਜਿਹੜੇ ਲਾਉਂਦੇ ਆ ਤੇ ਪ੍ਰੋਪਰ ਇਉਂ ਲਾ ਲਓ ਵੀ ਬੱਚੀਆਂ ਬੱਚੇ ਬਹੁਤ ਵਧੀਆ ਜਾਣੀ ਕਿ ਇਹ ਨਿਸ਼ਾਨਾ ਲਾ ਰਹੇ ਸੀ, ਮੈਨੂੰ ਬਹੁਤ ਵਧੀਆ ਲੱਗਾ। ਤੇ ਸਾਰਾ ਸਮਾਨ ਇੱਥੇ ਹੈਵੀ ਹੁੰਦਾ ਤੇ ਬਹੁਤ ਅੱਛੇ ਢੰਗ ਦੇ ਨਾਲ ਬੱਚੇ ਮਿਹਨਤ ਕਰ ਰਹੇ ਸੀ। ਇੱਧਰ ਬੱਚੇ ਜਿਹੜੇ ਸੀ ਹਲੇ ਹਲੇ ਕਲਾਸ ਸ਼ੁਰੂ ਹੋਈ ਸੀ, ਕਿਉਂਕਿ ਇੱਥੇ ਹਲੇ ਭੋਗ ਹੀ ਪਿਆ ਸੀ। ਆ ਥੱਲੇ ਤੁਸੀਂ ਦੇਖਦੇ ਹੋ ਚਾਦਰਾਂ ਜਿਹੜੀਆਂ ਇਕੱਠੀਆਂ ਕਰਨ ਵਾਲੀਆਂ ਸੀ, ਕਿਉਂਕਿ ਇਹਨਾਂ ਦਾ ਟਾਈਮ ਹੋ ਗਿਆ ਸੀ। ਕਹਿੰਦੇ ਪਹਿਲਾਂ ਅਸੀਂ ਮਿਹਨਤ ਕਰਨੀ, ਮੈਂ ਕਿਹਾ ਮਿਹਨਤ ਕਰ ਲਓ, ਕੋਈ ਗੱਲ ਨਹੀਂ, ਸੇਵਾਦਾਰਾਂ ਨੇ ਆਪੇ ਹੀ ਚੱਕ ਜਾਣੀਆਂ ਇੱਥੇ ਚਾਦਰਾਂ, ਕਿਉਂਕਿ ਗ੍ਰੰਥੀਆਂ ਦਾ ਕੰਮ ਨਹੀਂ ਹੁੰਦਾ ਇੱਥੇ, ਇਹ ਸੇਵਾਦਾਰਾਂ ਦਾ ਹੀ ਕੰਮ ਹੈ ਚਾਦਰਾਂ ਚੱਕਣੀਆਂ। ਆ ਦੇਖੋ ਬੱਚੇ ਤਬਲਾ ਸਿੱਖ ਰਹੇ ਨੇ ਤੇ ਪੂਰਨ ਤੌਰ 'ਤੇ ਇਹਨਾਂ ਨੇ ਸਿੱਖੀ ਸਾਂਭੀ ਹੋਈ ਹੈ। ਕਿਉਂ? ਕਿਉਂਕਿ ਕਮੇਟੀ ਵਾਲੇ ਸੰਗਤ ਇਹਨਾਂ ਨੂੰ ਪ੍ਰੇਰਦੀ ਹੈ ਵੀ ਤੁਸੀਂ ਆਹ ਚੀਜ਼ਾਂ ਸਿੱਖਣੀਆਂ ਨੇ, ਤੇ ਬੱਚੇ ਸਿੱਖ ਵੀ ਰਹੇ ਨੇ, ਪਾਠ ਵੀ ਸਿੱਖ ਰਹੇ ਨੇ, ਨਗਾਰਾ ਵਜਾਉਣਾ ਵੀ ਸਿੱਖ ਰਹੇ ਨੇ, ਹਾਰਮੋਨੀਅਮ ਸਿੱਖ ਰਹੇ ਨੇ, ਤਬਲੇ ਸਿੱਖ ਰਹੇ ਨੇ। ਤੇ ਆਹ ਦੇਖੋ ਇੱਥੇ ਸਿੱਖੀ ਪੂਰਨ ਤੌਰ 'ਤੇ ਸਾਂਭੀ ਹੋਈ ਹੈ। ਚਲੋ ਆਪਾਂ ਹੁਣ ਚੱਲਦੇ ਹਾਂ ਕਿਸੇ ਦੇ ਘਰ ਅਰਦਾਸ ਕਰਨ ਵਾਸਤੇ। ਆਹ ਦੇਖੋ ਆਪਾਂ ਇਹ ਘਰ ਆਈ ਸੀ ਲੈ ਕੇ ਜਾਣ ਵਾਸਤੇ। ਆਹ ਆਪਾਂ ਸ਼ੋਪ 'ਤੇ ਆ ਗਏ ਸੀ, ਦੁਪੱਟੇ ਵਾਲੀ ਕੁੜੀ ਇਹਨਾਂ ਦੀ ਸ਼ੋਪ ਦਾ ਨਾਮ ਹੈ, ਇਹ ਇਹਨਾਂ ਦਾ ਨੰਬਰ ਹੈ। ਇਹ ਜਿਹੜੇ ਭਾਈ ਸਾਹਿਬ ਸੀ, ਇਹ ਜਿਹੜਾ ਪਰਿਵਾਰ ਸੀ, ਇਹ ਨਕੋਦਰ ਤੋਂ ਹੈ। ਆਹ ਦੇਖੋ, ਤੇ ਜਿਸ ਵੇਲੇ ਮੈਂ ਇਹਨਾਂ ਦੀ ਸ਼ੋਪ ਦੇ ਅੰਦਰ ਗਿਆ ਤੇ ਇਹਨਾਂ ਦੀ ਵਾਈਫ ਨੇ, ਇਹਨਾਂ ਦੇ ਬੇਟੇ ਨੇ ਆਪਣਾ ਬਹੁਤ ਸਤਿਕਾਰ ਕੀਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੇਗ ਬਣਾਈ, ਜਾਣੀ ਕਿ ਪੂਰੇ ਸਤਿਕਾਰ ਦੇ ਨਾਲ ਅਰਦਾਸ ਬੇਨਤੀ ਕੀਤੀ ਇਹਨਾਂ ਨੇ। ਅਰਦਾਸ ਬੇਨਤੀ ਨਾਲ ਹੋ ਕੇ ਚਲੋ ਇਹਨਾਂ ਨੇ ਕਰਵਾਈ, ਚਲੋ ਪਾਠ ਕੀਤਾ ਤੇ ਅਰਦਾਸ ਬੇਨਤੀ ਕੀਤੀ। ਤੇ ਉਸ ਤੋਂ ਬਾਅਦ ਇਹ ਕਹਿੰਦੇ ਅਸੀਂ ਸ਼ੋਪ ਕਹਿੰਦੇ ਦਿਖਾ ਦਈਏ ਸਾਰੀ, ਵੀ ਜਿਹੜੇ ਇੱਥੋਂ ਵੇਖਣ ਵਾਲੇ ਨੇ ਯੂਕੇ ਤੋਂ, ਇੰਗਲੈਂਡ ਤੋਂ ਵੀ, ਉਹ ਸਾਡੀ ਸ਼ੋਪ 'ਤੇ ਆ ਜਾਣਗੇ। ਤੇ ਜ਼ਰੂਰ ਭਾਈ ਤੁਸੀਂ ਵਿਜ਼ਿਟ ਕਰਿਓ ਦੁਕਾਨ 'ਤੇ, ਜਿਹੜੇ ਇੱਥੋਂ ਵੀਡੀਓ ਵੇਖਦੇ ਨੇ, ਕਈਆਂ ਨੇ ਆਪਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ, ਲਾਈਕ ਕੀਤੇ ਹੋਇਆ ਤੇ ਕਈ ਜਾਣਦੇ ਨੇ ਮੈਨੂੰ ਇੱਥੇ, ਤੇ ਉਹ ਜ਼ਰੂਰ ਇੱਥੇ ਦੁਕਾਨ 'ਤੇ ਸ਼ੋਪ 'ਤੇ ਤੁਸੀਂ ਜਾ ਕੇ ਆਇਓ। ਹੋ ਸਕਦਾ ਆਪਣੀ ਵੀਡੀਓ ਕਰਕੇ ਘੱਟ ਵੀ ਤੁਹਾਨੂੰ ਇਹ ਲਾ ਲੈਣ। ਤੇ ਇਹ ਕਹਿੰਦੇ ਅਸੀਂ ਖੁਦ ਬਣਾ ਲਈਏ ਵੀਡੀਓ, ਮੈਂ ਕਿਹਾ ਜ਼ਰੂਰ ਬਣਾਓ। ਇਹਨਾਂ ਨੇ ਆਹ ਦੇਖੋ ਲਹਿੰਗੇ ਤੱਕ ਆਹ ਭੈਣਾਂ ਦੇ ਸੂਟ ਹੋ ਗਏ। ਤੇ ਇਹ ਦੱਸ ਰਹੇ ਨੇ, ਕਹਿੰਦੇ ਜ਼ਰੂਰ ਵੀ ਭਾਈ ਪਹੁੰਚਿਓ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਕਹਿ ਦਿੰਦਾ। ਕਹਿੰਦੇ ਤੁਸੀਂ ਵੀ ਕਹਿ ਦਿਓ। ਮੈਂ ਕਿਹਾ ਕੋਈ ਗੱਲ ਨਹੀਂ। ਆਹ ਦੇਖੋ, ਹਰੇਕ ਚੀਜ਼ ਇੱਥੋਂ ਆਪਾਂ ਨੂੰ ਮਿਲ ਜਾਣੀ ਹੈ, ਜਵੈਲਰੀ ਤੱਕ, ਆਹ ਸਜਾਵਟ ਤੱਕ, ਤੇ ਦਸਤਾਰਾਂ ਹੋ ਗਈਆਂ, ਹਰੇਕ ਚੀਜ਼ ਜਾਣੀ ਕਿ ਇਹਨਾਂ ਦੀ ਦੁਕਾਨ 'ਤੇ ਅਵੇਲੇਬਲ ਸੀ। ਆਪਾਂ ਨੂੰ ਇਹਨਾਂ ਨੇ ਇਹ ਸਤਿਕਾਰ ਕੀਤਾ, ਆਪਣਾ ਡੱਬਾ ਦਿੱਤਾ ਬਰਫੀ ਦਾ ਅਤੇ ਨਾਲ ਆਪਾਂ ਨੂੰ ਮਾਇਆ ਦਿੱਤੀ। ਉਸ ਤੋਂ ਬਾਅਦ ਕਹਿੰਦੇ ਛੱਡ ਆਈਏ, ਚਲੋ ਆਪਾਂ ਹੁਣ ਇਹਨਾਂ ਦੇ ਨਾਲ ਚੱਲ ਪਏ ਸੀ। ਮੈਂ ਕਿਹਾ ਚਲੋ ਚੱਲਦੇ ਹਾਂ। ਰਾਸਤੇ ਵਿੱਚ ਹੀ ਆਪਾਂ ਨੂੰ ਫੋਨ ਆ ਗਿਆ ਸੀ ਭਾਈ ਸਾਹਿਬ ਦਾ, ਜਿਹੜੇ ਦੋਰਾਹੇ ਤੋਂ ਨੇ। ਕਹਿੰਦੇ ਤੁਹਾਡੀ ਉਡੀਕ ਕਰ ਰਹੇ ਹਾਂ, ਆਪਾਂ ਟਾਊਨ 'ਚ ਜਾਣਾ। ਮੈਂ ਕਿਹਾ ਮੈਂ ਆ ਗਿਆ। ਅਤੇ ਆਹ ਦੇਖੋ, ਹੁਣ ਆਪਾਂ ਗੁਰੂ ਘਰ ਦੇ ਬਾਹਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ। ਅਤੇ ਆਪਾਂ ਆ ਗਏ ਸੀ ਗੁਰੂ ਘਰ ਵਿਖੇ। ਉਸ ਤੋਂ ਬਾਅਦ ਮੈਂ ਕਿਹਾ ਮੈਨੂੰ ਪੰਜ ਮਿੰਟ ਦਿਓ, ਮੈਂ ਕੱਪੜੇ ਚੇਂਜ ਕਰਕੇ ਆਇਆ। ਅਤੇ ਮੈਂ ਕੱਪੜੇ ਚੇਂਜ ਕਰਕੇ ਫਿਰ ਚਦੇ ਥੱਲੇ ਆ ਗਿਆ। ਇਹ ਭਾਈ ਸਾਹਿਬ ਨੇ ਦੋਰਾਹੇ ਤੋਂ, ਆਹ ਜਿਹੜੇ ਤੁਸੀਂ ਵੇਖਦੇ ਹੋ, ਬਹੁਤ ਵਧੀਆ ਸੁਭਾਅ ਆ ਬਾਈ ਦਾ। ਇੱਥੇ ਮੇਰੇ ਖਿਆਲ 'ਚ ਇਹ ਨੌਕਰੀ ਕਰਦੇ ਰਹੇ ਆ ਪੁਲਿਸ ਦੀ। ਇੱਥੇ ਹੁਣ ਸਾਰੇ ਪਰਿਵਾਰ ਸਮੇਤ ਨੇ। ਅਤੇ ਇਹਨਾਂ ਕੋਲ ਗੱਡੀ ਆ ਬੀ ਐਮ, ਜਿਹੜੀ ਕਿ ਬਹੁਤ ਇੱਥੇ ਇੰਗਲੈਂਡ ਵਿੱਚ ਡਿਮਾਂਡ ਵਿੱਚ ਹੈ। ਮੈਨੂੰ ਕਹਿੰਦਾ ਅੱਗੇ ਬੈਠੋਗੇ? ਮੈਂ ਕਿਹਾ ਨਹੀਂ, ਮੈਂ ਮਗਰ ਹੀ ਠੀਕ ਆ, ਵੀ ਤੁਸੀਂ ਮੂਹਰੇ ਬੈਠੋ। ਅਤੇ ਆਹ ਦੇਖੋ, ਆਹ ਕਾਰ ਆ, ਬਹੁਤ ਡਿਮਾਂਡ ਵਿੱਚ ਹੈ ਅਤੇ ਆਪਣੀ ਇੰਡੀਆ 'ਤੇ ਬਹੁਤ ਹੀ ਮਹਿੰਗੀ ਹੈ ਪੰਜਾਬ ਵਿੱਚ। ਅਤੇ ਆਪਾਂ ਇੱਥੇ ਕਾਰ ਲਾਤੀ ਸੀ। ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ। ਅਤੇ ਸਭ ਤੋਂ ਪਹਿਲਾਂ ਆਪਾਂ ਟ੍ਰੇਨ ਵੇਖੀ। ਆਹ ਦੇਖੋ, ਬਹੁਤ ਸੋਹਣੀਆਂ ਟ੍ਰੇਨਾਂ ਨੇ। ਅਤੇ ਆਪਾਂ ਟਾਊਨ ਵਿੱਚ ਆ ਗਏ ਸੀ ਟ੍ਰੇਨ ਵਿੱਚ ਬਹਿ ਕੇ। ਅਤੇ ਆਹ ਦੇਖੋ, ਇੱਥੇ ਜਿਸ ਵੇਲੇ ਮੈਂ ਆਇਆ ਤਾਂ ਮੈਨੂੰ ਇੱਥੇ ਪੰਜਾਬੀ ਨਹੀਂ ਬਹੁਤੇ ਦਿਸੇ ਹੈਗੇ, ਇਹ ਜ਼ਿਆਦਾ ਇੱਥੇ ਗੋਰੇ ਹੀ ਆਉਂਦੇ ਨੇ ਇਸ ਟਾਊਨ ਵਿੱਚ। ਇਹ ਆਪਣਾ ਉਹੀ ਮੁੰਡਾ ਵਾ ਦੋਰਾਹੇ ਦਾ। ਇਸ ਟਾਊਨ ਵਿੱਚ ਹਰੇਕ ਚੀਜ਼ ਅਵੇਲੇਬਲ ਸੀ, ਬੱਚਿਆਂ ਦੇ ਬੈਗ, ਭੈਣਾਂ ਦੇ ਬੈਗ ਹੋ ਗਏ। ਆਹ ਦੇਖੋ ਪ੍ਰੋਪਰ ਟੈਂਚੀਆਂ, ਅਤੇ ਹਰੇਕ ਚੀਜ਼ ਬੰਦਾ ਇੱਥੋਂ ਯਾਨੀ ਕਿ ਖਰੀਦ ਸਕਦਾ ਵਾ। ਇੱਥੋਂ ਦੇ ਕਰੰਸੀ ਦੇ ਹਿਸਾਬ ਦੇ ਨਾਲ ਜੇ ਆਪਾਂ ਲਾਈਏ ਤਾਂ ਚਲੋ ਬਹੁਤਾ ਮਹਿੰਗਾ ਨਹੀਂ ਹੈਗਾ, ਜਿਵੇਂ ਚੌਦਾਂ ਪੌਂਡਾਂ ਦਾ ਹੋ ਗਿਆ, ਵੀਹ ਪੌਂਡਾਂ ਦਾ ਹੋ ਗਿਆ, ਪੱਚੀ ਪੌਂਡਾਂ ਦਾ, ਤੀਹ ਪੌਂਡਾਂ ਦਾ, ਆਹੀ ਰੇਟ ਇੱਥੇ ਰਹਿਣ ਵਾਲਾ ਵਾ। ਅਤੇ ਮੈਂ ਵੀ ਕੁਝ ਕੁ ਟੀ ਸ਼ਰਟਾਂ ਖਰੀਦੀਆਂ ਸੀ ਜਿਹੜੀਆਂ ਕਿ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਮੈਂ ਆਪਣੇ ਵਾਸਤੇ। ਅਤੇ ਆਹ ਦੇਖੋ, ਬਹੁਤ ਸੋਹਣਾ ਜਾਣੀ ਕਿ ਇਹਨਾਂ ਨੇ ਟੋਨ ਬਣਾਇਆ ਹੋਇਆ ਅਤੇ ਹਰੇਕ ਚੀਜ਼ ਇੱਥੇ ਆਪਾਂ ਨੂੰ ਮਿਲਦੀ ਆ ਪ੍ਰੋਪਰ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦਿਖਾ ਰਿਹਾ, ਵੇਖੋ ਜਵੈਲਰੀ ਹੋ ਗਿਆ, ਸੋਨੇ ਦਾ ਰੇਟ ਬਾਹਰ ਹੀ ਲਿਖਿਆ ਹੋਇਆ ਇਹਨਾਂ ਨੇ। ਅਤੇ ਆਪਾਂ ਇੱਥੋਂ ਸਿਲੈਕਟ ਕਰਕੇ ਇਹਨਾਂ ਨੂੰ ਦੱਸ ਸਕਦੇ ਹਾਂ, ਜੇ ਆਪਾਂ ਕੁਝ ਨਵਾਂ ਬਣਵਾਉਣਾ ਉਹ ਵੀ ਆਪਾਂ ਦੱਸ ਸਕਦੇ ਇਹਨਾਂ ਨੂੰ।
ਡਾਇਮੰਡ। ਆਹ ਦੇਖੋ, ਆਹ ਵੇਖੋ ਮੋਬਾਇਲ, ਐਲ ਜੀ ਦੇ ਮੋਬਾਇਲ ਹੋ ਗਏ, ਸੈਮਸੰਗ ਦੇ ਮੋਬਾਇਲ ਹੋ ਗਏ ਅਤੇ ਆਈਫੋਨ ਹੋ ਗਏ। ਆਈਫੋਨ ਦਾ ਮੈਂ ਰੇਟ ਪੁੱਛਿਆ ਸੀ ਪੰਦਰਾਂ ਪ੍ਰੋ ਮੈਕਸ। ਇਹ ਬਾਈ ਕਹਿੰਦਾ ਦੋਰਾਹੇ ਦਾ, ਕਹਿੰਦਾ ਵਧੀਆ ਵਾ, ਕਿਉਂਕਿ ਉਹਦਾ ਕੈਮਰਾ ਕਹਿੰਦਾ ਸਾਫ਼ ਆ। ਜਿਹੜਾ ਕਹਿੰਦਾ ਸੋਲਾਂ ਪ੍ਰੋ ਆਇਆ, ਉਹਦਾ ਕਹਿੰਦਾ ਕੈਮ ਕੈਮਰਾ ਸਾਫ਼ ਨਹੀਂ, ਕਹਿੰਦਾ ਮੈਂ ਲੈ ਕੇ ਦੁਬਾਰਾ ਦੇ ਤਾ ਸੀਗਾ। ਅਤੇ ਬਾਕੀ ਤੁਸੀਂ ਦੱਸਿਓ ਵੀ ਆਪਾਂ ਸੋਲਾਂ ਪ੍ਰੋ ਲਈਏ ਜਾਂ ਪੰਦਰਾਂ ਪ੍ਰੋ ਲਈਏ, ਜ਼ਰੂਰ ਤੁਸੀਂ ਦੱਸ ਦਿਓ ਮੈਨੂੰ, ਫਿਰ ਆਪਾਂ ਉਹੀ ਮੋਬਾਇਲ ਚੱਕ ਲਾਂਗੇ। ਆ ਦੇਖੋ ਘੜੀਆਂ ਐਪਲ ਦੀਆਂ। ਉਸ ਤੋਂ ਬਾਅਦ ਆਪਾਂ ਇਹ ਬੂਟਾਂ ਦੀ ਸ਼ੋਪ 'ਤੇ ਆ ਗਏ ਸੀਗੇ ਅਤੇ ਬਹੁਤ ਬਹੁਤ ਘੈਂਟ ਬੂਟ ਸੀ ਬਾਬਿਓ। ਆ ਦੇਖੋ, ਚਾਲੀ ਪੌਂਡਾਂ ਦੇ, ਪੰਜਾਹ ਪੌਂਡਾਂ ਦੇ ਅਤੇ ਨੱਬੇ ਪੌਂਡਾਂ ਤੋਂ ਵੱਧ ਨਹੀਂ ਸੀ। ਆ ਵੇਖੋ ਪਚਾਨਵੇਂ ਪੌਂਡਾਂ ਦੇ, ਇਸ ਤੋਂ ਵੱਧ ਨਹੀਂ ਸੀਗੇ ਯਾਨੀ ਕਿ। ਅਤੇ ਬਹੁਤ ਮਹਿੰਗੇ ਬੂਟ ਨੇ ਇਹ, ਦਸ ਦਸ ਹਜ਼ਾਰ 'ਤੇ ਕੋਈ ਜ਼ਿਆਦਾ ਨਹੀਂ ਹੈਗੇ। ਅਤੇ ਪੰਤਾਲੀ ਸੌ ਦੇ ਆਪਣਾ ਉੱਧਰ ਪੰਤਾਲੀ ਸੌ ਇੰਨਾ ਕੁ ਬਣਦਾ ਵਾ, ਇਸ ਤੋਂ ਜ਼ਿਆਦਾ ਨਹੀਂ ਬਣਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਬਾਹਰ ਆ ਗਏ ਸੀਗੇ ਅਤੇ ਮੈਨੂੰ ਇੱਥੇ ਇਹਨਾਂ ਦੇ ਨਾਲ ਟਾਊਨ ਵਿੱਚ ਘੁੰਮ ਕੇ ਬਹੁਤ ਵਧੀਆ ਲੱਗਾ। ਆਹ ਵੇਖੋ ਬੱਚਿਆਂ ਦੀ, ਇਹ ਬੱਚਿਆਂ ਦੀਆਂ ਗੇਮਾਂ ਵਗੈਰਾ, ਖਿਡੌਣੇ ਅਤੇ ਹਰੇਕ ਚੀਜ਼ ਜਾਣੀ ਕਿ ਇੱਥੋਂ ਆਪਾਂ ਨੂੰ ਮਿਲ ਸਕਦੀ ਹੈ ਜੇ ਆਪਾਂ ਇੱਥੇ ਟਾਊਨਾਂ ਵਿੱਚ ਆਉਂਦੇ ਹਾਂ। ਅਤੇ ਅਤੇ ਪਿਆਰਿਓ, ਬਾਕੀ ਇੱਦਾਂ ਆ ਵੀ ਜੇ ਆਪਾਂ ਇੰਗਲੈਂਡ ਵਿੱਚ ਆਉਣਾ ਵਾ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਵੀ ਜੇ ਸੀ ਬੀ ਦਾ ਕੰਮ, ਕੋਈ ਨਾ ਕੋਈ ਕੰਮ ਸਕਿੱਲ ਜ਼ਰੂਰ ਸਿੱਖ ਕੇ ਆਓ। ਅਤੇ ਨਾਲ ਜਹਾਜ਼ ਤਾਂ ਬੈਠੋ ਜੇ ਤੁਹਾਨੂੰ ਇੱਥੇ ਕੋਈ ਜਾਣਦਾ ਵਾ, ਤੁਹਾਨੂੰ ਕੋਈ ਏਅਰਪੋਰਟ ਤੋਂ ਲੈ ਕੇ ਜਾਂਦਾ ਵਾ, ਅਤੇ ਤਾਂ ਹੀ ਤੁਸੀਂ ਵਿਜਿਟ ਕਰਿਓ, ਕਿਉਂਕਿ ਫਿਰ ਇੱਥੇ ਜਿਸ ਵੇਲੇ ਤੁਸੀਂ ਆਉਂਦੇ ਤੁਹਾਨੂੰ ਕੋਈ ਨਜ਼ਰ ਨਹੀਂ ਆਉਂਦਾ ਅਤੇ ਤੁਹਾਨੂੰ ਬਹੁਤ ਔਖਾ ਹੁੰਦਾ, ਨਵੇਂ ਬੰਦੇ ਨੂੰ ਤਾਂ ਬਹੁਤ ਔਖਾ ਹੁੰਦਾ। ਅਤੇ ਸਕਿੱਲ ਜ਼ਰੂਰ ਸਿੱਖ ਕੇ ਆਇਓ। ਅਤੇ ਬਾਕੀ ਪੈਸਾ ਇੱਥੇ ਹੈ, ਇਹ ਗੱਲ ਨਹੀਂ ਵੀ ਪੈਸਾ ਨਹੀਂ ਹੈਗਾ। ਕਈ ਕਹਿੰਦੇ ਨੇ ਨਾ ਵੀ ਕੱਖ ਨਹੀਂ ਹੈ, ਮਰ ਗਏ, ਉਹ ਹੈ, ਆਹ ਆ। ਨਹੀਂ ਪਿਆਰਿਓ, ਹੈ ਇੱਥੇ ਪੈਸਾ, ਪਰ ਇੱਥੇ ਮਿਹਨਤ ਕਰਨੀ ਪੈਂਦੀ ਆ। ਹੁਣ ਜਿਹੜੇ ਬੰਦੇ ਨੇ ਪੰਜਾਬ ਵਿੱਚ ਰਹਿ ਕੇ ਮਿਹਨਤ ਨਹੀਂ ਕੀਤੀ, ਉਹ ਬੰਦਾ ਇੱਥੇ ਆ ਕੇ ਕਿੱਥੋਂ ਮਿਹਨਤ ਕਰ ਲਏਗਾ? ਮਿਹਨਤ ਕਰਨੀ ਪੈਂਦੀ ਆ, ਹੈ ਸਭ ਕੁਛ ਇੱਥੇ। ਉਸ ਤੋਂ ਬਾਅਦ ਵੇਖੋ ਆਪਾਂ ਇੱਧਰ ਆ ਗਏ ਸੀਗੇ, ਕਹਿੰਦੇ ਵੀ ਇੱਥੇ ਵੀਡੀਓ ਵਗੈਰਾ ਬਣਦੀਆਂ ਨੇ, ਫਿਲਮਾਂ ਜਿਹਨੂੰ ਆਪਾਂ ਆਖਦੇ ਹਾਂ ਪੰਜਾਬੀ, ਕਿਉਂਕਿ ਇਹ ਸਾਰਾ ਖੁੱਲ੍ਹਾ ਇਲਾਕਾ ਵਾ, ਗੋਰਿਆਂ ਦਾ ਇਲਾਕਾ। ਕਹਿੰਦੇ ਇੱਥੇ ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ ਹੈਗਾ, ਇੱਥੇ ਕਹਿੰਦੇ ਜ਼ਿਆਦਾਤਰ ਵੀਡੀਓ ਬਣਦੀਆਂ ਨੇ। ਅਤੇ ਆਹ ਦੇਖੋ, ਆਹ ਚੀਜ਼ਾਂ ਮੈਂ ਦੇਖੀਆਂ ਹੋਈਆਂ ਨੇ, ਤੁਸੀਂ ਵੀ ਦੇਖੀਆਂ ਹੋਣੀਆਂ ਨੇ। ਦੇਖੋ ਕਿੰਨਾ ਸੋਹਣਾ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਪੀਜ਼ਾ ਖਾਣ ਵਾਸਤੇ। ਬਹੁਤ ਲੋਡਿੰਗ ਕੀਤਾ ਹੋਇਆ ਸੀ ਪੀਜ਼ਾ ਪਨੀਰ ਦੇ ਨਾਲ, ਅਤੇ ਜਿਹੜਾ ਕਿ ਖਾਣ ਵਾਸਤੇ ਵੀ ਬਹੁਤ, ਮੈਂ ਕਹਿੰਦਾ ਬਹੁਤ ਸਵਾਦ ਸੀ, ਬਹੁਤ ਜਾਣੀ ਕਿ ਟੇਸਟੀ ਸੀ। ਅਤੇ ਆਪਾਂ ਥੋੜ੍ਹਾ ਜਿਹਾ ਸਮਾਨ ਲੈ ਲਿਆ ਗੁਰੂ ਘਰ ਵਾਸਤੇ, ਉੱਥੇ ਵੀ ਆਪਣੇ ਸਿੰਘ ਹੈਗੇ ਸੀ, ਕੁਝ ਪੀਣ ਨੂੰ ਠੰਡੇ ਵਗੈਰਾ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ ਚਾਲੇ ਪਾ ਦਿੱਤੇ ਸੀ। ਅਤੇ ਮੈਂ ਬੇਨਤੀ ਕਰਾਂ, ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਸੇ ਤਰ੍ਹਾਂ ਹੀ ਤੁਹਾਡੇ ਤੇ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਓਕੇ ਜੀ, ਆਪਣਾ ਧਿਆਨ ਰੱਖਿਓ, ਜਲਦੀ ਤੁਹਾਨੂੰ ਆਪਾਂ ਮਿਲਾਂਗੇ।